दस करोड़ रुपए कितने मायने रखते हैं पूरे परिवार?
घना ही रखा जी, जे साहब दिहाड़ी मजदूरी करा। हाँ जी हाँ जी, यकीन तो मदन जी फोन यकीन नाल करियो जी।
यकीन हो गया था जब पता चला कि आपकी लॉटरी लगी? हम्म।
फिर मेरे सागे सरदार जी केड़ा मारो भाई आ ही लाटरी लवाई मेरी।
पूरे गांव में तो पहली दफा होगा कि किसी को इस तरह का कोई नाम लगा हो।
हूँ, पहलो ही है जी।
ਪਿਛਲੀ ਵਾਰੀ ਰਾਜਸਥਾਨ ਤੋਂ ਸੀਗੇ ਆਏ ਜਿਹੜੇ ਵਿਨਰ ਆਏ ਸੀਗੇ, ਐਤਕੀ ਹਰਿਆਣੇ ਤੋਂ ਆਏ ਆ।
हाँ,
ਤੇ ਬਾਕੀ ਸਾਡੀਆਂ ਤੇ ਬੈਸਟ ਵਿਸ਼ਿਜ਼ ਹੈ ਸਾਰਿਆਂ ਨੂੰ, ਜਿਹੜੇ ਖਰੀਦਦੇ ਆ ਸਾਰਿਆਂ ਦੀ ਜ਼ਰੂਰ ਨਿਕਲਣੀ।
ਕਿਉਂਕਿ ਉਮੀਦ ਹਰ ਕਿਸੇ ਦੀ ਹੁੰਦੀ ਹੈ।
ਉਮੀਦ ਹਰ ਕਿਸੇ ਦੀ ਹੁੰਦੀ ਹੈ, ਇੱਕ ਵੱਡੀ ਅਮਾਉਂਟ ਹੈ, ਡੈਫੀਨੇਟਲੀ ਬੜੀ ਖੁਸ਼ੀ ਹੁੰਦੀ ਹੈ ਕਿ ਜਦ ਕਿਸੇ ਦੇ ਕੋਈ ਸੁਪਨੇ ਸਾਕਾਰ ਹੁੰਦੇ ਆ, ਪੰਜਾਬ ਗਵਰਨਮੈਂਟ ਦੁਆਰਾ ਕੀਤੇ ਜਾਂਦੇ ਆ। ਬਾਕੀ ਇਹਨਾਂ ਦੇ ਫਿਊਚਰ ਦੇ ਲਈ ਬੈਸਟ ਵਿਸ਼ਿਜ਼ ਹੈ ਜੀ ਕਿ ਪ੍ਰਾਈਜ਼ ਜਦ ਮਿਲੇਗਾ ਤੇ ਆਪਣੇ ਪਰਿਵਾਰ ਨੂੰ, ਆਪਣੀ ਫੈਮਿਲੀ ਨੂੰ ਚੰਗੀ ਤਰ੍ਹਾਂ ਅੱਗੇ ਲੈ ਕੇ ਜਾਣ ਔਰ ਇਹਦਾ ਤਰੀਕੇ ਦੇ ਨਾਲ ਯੂਜ਼ ਕਰਨ। ਇਹਦੇ ਵਿੱਚ ਜੀ ਤੀਹ ਪਰਸੈਂਟ ਤੇ ਜਿਹੜਾ ਹੈਗਾ ਉਹ ਟੀ ਡੀ ਐਸ ਅਸੀਂ ਕੱਟ ਕੇ ਇਹਨਾਂ ਨੂੰ ਦੇਣਾ ਹੈਗਾ ਵਾ, ਬਾਕੀ ਦੀ ਪੇਮੈਂਟ। ਬਾਕੀ ਉਸ ਤੋਂ ਬਾਅਦ ਜਦ ਇਹ ਆਪਣੀ ਰਿਟਰਨ ਫਾਈਲ ਕਰਨਗੇ ਤੇ ਉਹਦੇ ਉੱਤੇ ਬਾਕੀ ਦਾ ਜੋ ਵੀ ਇਹਨਾਂ ਦੇ ਜਿਹਨਾਂ ਕੋਲੋਂ ਰਿਟਰਨ ਫਾਈਲ ਕਰਵਾਉਣਗੇ, ਸਰਚਾਰਜ ਵਗੈਰਾ, ਅਸੀਂ ਤੀਹ ਪਰਸੈਂਟ ਜਿਹੜਾ ਟੀ ਡੀ ਐਸ ਦੀ ਡਿਡਕਸ਼ਨ ਹੈ ਉਹ ਕਰਕੇ ਇਹਨਾਂ ਦੇ ਖਾਤੇ ਦੇ ਵਿੱਚ ਹੀ ਜਿਹੜੀ ਹੈ ਟਰਾਂਸਫਰ ਹੋਏਗਾ ਇਹਨਾਂ ਦੇ ਖਾਤੇ ਦੇ ਵਿੱਚ ਹੀ।
ਟ੍ਰਾਂਸਫਰ ਹੋਊਗਾ।
ਕੋਈ ਵੀ ਜੇ ਬੰਦਾ ਬਾਹਰਲੀ ਸਟੇਟ ਤੋਂ ਟਿਕਟ ਖਰੀਦਣਾ ਚਾਹੁੰਦਾ ਹੈ, ਉਹ ਆਪਣੇ ਕਿਸੇ ਇੱਕ ਭਰੋਸੇਯੋਗ ਸੂਤਰ ਤੋਂ ਕਿਸੇ ਆਪਣੇ ਦੋਸਤ ਰਿਸ਼ਤੇਦਾਰ ਨੂੰ ਕਹਿ ਦੇਵੇ ਕਿ ਮੇਰੀ ਟਿਕਟ ਇੱਥੋਂ ਪੰਜਾਬ, ਉਹ ਜਿਹੜੀ ਹੈ ਨਾ ਕਿ ਫੋਟੋ ਖਿੱਚ ਕੇ ਭੇਜ ਦਿੱਤੀ, ਉਹਦੇ ਤੋਂ ਬਚੋ। ਕੋਈ ਇੱਕ ਸਿੰਗਲ ਪੈਸੇ ਦੇ ਵੀ ਚਾਰਜਿਸ ਪੰਜਾਬ ਗਵਰਨਮੈਂਟ ਦੁਆਰਾ ਨਹੀਂ ਲਏ ਜਾਣੇ। ਸਿਰਫ ਇੱਕ ਇਹਨਾਂ ਨੇ ਕਲੇਮ ਫਾਰਮ ਜਿੱਦਾਂ ਮੈਂ ਦੱਸਿਆ ਭਰਿਆ ਤੇ ਦੇ ਦਿੱਤਾ। ਤੇ ਇਸ ਕਰਕੇ ਤਾਂ ਤੁਹਾਡੇ ਚੈਨਲ ਦੇ ਥਰੂ ਇਹ ਅਪੀਲ ਹੈ ਕਿ ਆਨਲਾਈਨ ਲੋਟਰੀ ਕਿਸੇ ਵੀ ਸ਼ੇਪ ਦੇ ਵਿੱਚ, ਫੋਟੋ ਦੀ ਸ਼ੇਪ 'ਚ, WhatsApp ਜਾਂ ਮੇਲ, ਉਹ ਐਕਸੈਪਟ ਨਾ ਕਰੋ। ਜਿੰਨੀ ਦੇਰ ਤੱਕ ਤੁਹਾਡੇ ਹੱਥ ਦੇ ਵਿੱਚ ਫਿਜ਼ੀਕਲ ਟਿਕਟ ਨਹੀਂ ਆਉਂਦੀ, ਉਦੋਂ ਤੱਕ ਕੋਈ ਫਾਇਦਾ ਨਹੀਂ ਹੈ। ਫਿਜ਼ੀਕਲ ਟਿਕਟ ਡਰਾਅ ਤੋਂ ਪਹਿਲੇ ਜ਼ਰੂਰ ਆਪਣੇ ਹੱਥ ਵਿੱਚ ਇੰਸ਼ੋਰ ਕਰੋ।
ਦਸ ਕਰੋੜ ਦੀ ਲੋਟਰੀ, ਹਾਲਾਂਕਿ ਅਸੀਂ ਪਿਛਲੀ ਵਾਰ ਵੀ ਜਿਸ ਤਰ੍ਹਾਂ ਦੇ ਨਾਲ ਦੇਖਿਆ ਸੀ ਕਿ ਬਹੁਤ ਦਰਮਿਆਨਾ ਪਰਿਵਾਰ ਸੀ ਜਿਹਨੂੰ ਆਖਰ ਉਹ ਲੋਟਰੀ ਲੱਗਦੀ ਹੈ, ਤੇ ਉਸ ਤੋਂ ਬਾਅਦ ਦੇ ਵਿੱਚ ਜੇ ਕਿਹਾ ਜਾਵੇ ਤਾਂ ਹਾਲਾਂਕਿ ਬਹੁਤ ਸਾਰੀਆਂ ਕਹਾਣੀਆਂ ਉਹਨਾਂ ਦੇ ਨਾਲ ਵੀ ਜੁੜੀਆਂ। ਭਾਵਨਾਤਮਕ ਤੌਰ ਤੇ ਦੇਖਿਆ ਜਾਵੇ ਤਾਂ ਲੋਕ ਕਿਤੇ ਨਾ ਕਿਤੇ ਜਦੋਂ ਇਸ ਤਰ੍ਹਾਂ ਦਾ ਨਾਮ ਨਿਕਲਦਾ ਹੋ ਜਾਂਦੇ ਨੇ ਭਾਵੁਕ। ਤੇ ਤੁਸੀਂ ਤਸਵੀਰਾਂ ਤਾਂ ਖੈਰ ਇਹਨਾਂ ਦੀਆਂ ਦੇਖ ਰਹੀਆਂ ਪਹਿਲਾਂ ਹੀ। Prithvi ਨੇ ਨਾਲ ਸਾਡੇ ਤੇ ਨਾਲ ਜੇ ਕਹੀਏ ਕਿ ਲੋਟਰੀ ਡਿਪਾਰਟਮੈਂਟ ਦੇ ਲੋਕ ਹੋਣਗੇ, ਕਿਉਂਕਿ ਜਦੋਂ ਵੀ ਕੋਈ ਲੋਟਰੀ ਪਾਉਂਦਾ ਹਰ ਕਿਸੇ ਨੂੰ ਹੁੰਦਾ ਵੀ ਕਿਤੇ ਨਾ ਕਿਤੇ ਚੌਕ ਕਿ ਸਾਡੀ ਲੋਟਰੀ ਨਿਕਲੂਗੀ, ਪਰ ਨਿਕਲਣੀ ਖੈਰ ਇੱਕ ਦੀ ਹੁੰਦੀ ਹੈ। Prithvi ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਮੋਰ ਕਾ ਜੀ।
आप काम क्या करते हो और लॉटरी?
दिहाड़ी मजदूरी करा जी, ड्राइवर हूँ।
दिहाड़ी और लॉटरी जिस दिन खरीदी, पहले भी खरीदते हैं या फर्स्ट टाइम ही है?
हाँ जी। नहीं जी, वो दूसरी खरीदी है।
दूसरी खरीदी आप।
हाँ जी।
तो क्या उस समय था कि लगेगी लॉटरी, क्योंकि हर खरीदता तो हर कोई है।
नहीं जी, मैं देख लिया भाई सागा भाई क्या देख ले, क्या देखने में क्या हर्ज है, देख लो।
पहले भी फिर ली कहाँ से आपने लॉटरी?
डब्बा वाली मदन जी को, मदन सिंह जी को डब्बा वाली जी।
अच्छा, वहाँ से। वहाँ पर स्पेशल जाते थे आप लेने के लिए?
पंजाब हाँ जी, स्पेशल गया।
और दस करोड़ रुपए कितने मायने रखते हैं पूरे परिवार के?
घना ही रखा जी, जे साहब दिहाड़ी मजदूरी करा।
हम्म।
हाँ जी हाँ जी, यकीन तो मदन जी फोन यकीन नाल करियो जी।
यकीन हो गया था जब पता चला कि आपकी लॉटरी लगी? हम्म।
फिर मेरे सागे सरदार जी केड़ा मारो भाई आ ही लाटरी लवाई मेरी।
अच्छा,
हाँ जी, ये धक्कू ले गया मन तो कल लगा दूँ लगान दे गया मन तो भी सागे ले गया जी भी तू भी लगा दे।
तो हम्म, अच्छा, लगाने वो, वो गए थे।
हाँ जी हाँ जी।
और जब पहले जिस तरह से आपने पिछली बार खरीदी तब कोई नाम लगा था या ऐसे ही चले गए?
नहीं, वो को नहीं रखी जी, नहीं।
उसमें कुछ नहीं लगा। तो अभी क्या सोचा कि क्या कुछ?
सोचा जी, सोचना तो भाई बेली है मेरे सागे, सोचने वाले है जी।
इसलिए पूरे आसपास के आस पड़ोस के लोग आए हैं साथ में आपके।
हाँ हाँ, मेरा मेन मेन है जी, दो सरपंच है, वकील है, मेंबर है।
हम्म। पूरे गांव में तो पहली दफा होगा कि किसी को इस तरह का कोई नाम लगा होगा।
पहलो ही है जी।
ਭਾਜੀ, ਇਹ ਅ, ਲੋਹੜੀ ਦਾ ਤੇ ਮਕਰ ਸੰਕ੍ਰਾਂਤੀ ਦਾ ਇਹ ਹਰ ਵਾਰ ਦਾ ਹੁੰਦਾ ਜਾਂ ਇਸ ਵਾਰ ਅ, ਸੀਗਾ ਇਹ ਸਪੈਸ਼ਲ?
ਹਰ ਵਾਰ ਦਾ ਹੀ ਹੁੰਦਾ ਜੀ। ਲੋਹੜੀ ਮਕਰ ਸੰਕ੍ਰਾਂਤੀ ਬੰਪਰ ਅਸੀਂ ਇੱਕ ਸਾਡਾ ਇੱਕ ਪਪੂਲਰ ਕਹਿ ਲਓ ਕਿ ਬੰਪਰ ਹੈਗਾ, ਜਿਹਦੇ ਉੱਤੇ ਕਾਫੀ ਅੱਛੀ ਸੇਲ ਹੋ ਜਾਂਦੀ ਹੈ। ਐਤਕੀ ਵੀ ਜਿਹੜੀ ਇਹਦੀ ਸੇਲ ਕਾਫੀ ਅੱਛੀ ਗਈ ਹੈਗੀ ਹੈ ਸਾਡੀ, ਜਿਹੜੀ ਕਿ ਪਿਛਲੇ ਸਾਰੀਆਂ ਸੇਲਾਂ ਨਾਲੋਂ ਵੱਡੀ ਹੋਈ ਹੈ। ਔਰ ਉਹਦੇ ਨਾਲ ਇਹ ਵੀ ਹੈ ਕਿ ਥੋੜ੍ਹਾ ਇਹਦੇ ਨਾਲ ਇਹ ਪਤਾ ਲੱਗ ਰਿਹਾ ਕਿ ਲੋਕਾਂ ਦੇ ਵਿੱਚ ਟਰਾਂਸਪੇਰੈਂਸੀ ਜੋ ਪੰਜਾਬ ਗੌਰਮੈਂਟ ਦੇ ਰਹੀ ਹੈ ਵੱਡੇ ਪ੍ਰਾਈਜ਼ ਦੇਣ ਲਈ, ਉਹਦੇ ਨਾਲ ਲੋਕਾਂ ਦਾ ਫੇਥ ਵੱਧ ਰਿਹਾ ਹੈ ਲੋਟਰੀ ਵੱਲ, ਪੰਜਾਬ ਦੀ ਲੋਟਰੀ ਵੱਲ, ਅਤੇ ਉਹ ਜ਼ਿਆਦਾ ਸੇਲ ਡੇ ਬਾਈ ਡੇ ਹੁੰਦੀ ਹੈ ਇਸੇ ਦੇ ਕਰਕੇ।
ਤਾਈਓ ਕਰਕੇ ਹਰਿਆਣੇ ਦੇ ਨੇ, ਹਾਲਾਂਕਿ ਜੇ ਦੇਖਿਆ ਜਾਵੇ ਨਾਮ ਇਹਨਾਂ ਨੂੰ।
ਪਿਛਲੀ ਵਾਰੀ ਪਿਛਲੀ ਵਾਰੀ ਇਹ ਆਊਟ ਆਫ ਸਟੇਟ ਵੀ, ਪਿਛਲੀ ਵਾਰੀ ਰਾਜਸਥਾਨ ਤੋਂ ਸੀਗੇ ਆਏ ਜਿਹੜੇ ਵਿਨਰ ਆਏ ਸੀਗੇ, ਐਤਕੀ ਹਰਿਆਣੇ ਤੋਂ ਆਏ ਹੈ।
ਹਾਂ,
ਅਤੇ ਬਾਕੀ ਸਾਡੀਆਂ ਤੇ ਬੈਸਟ ਵਿਸ਼ਿਜ਼ ਹੈ ਸਾਰਿਆਂ ਨੂੰ, ਜਿਹੜੇ ਖਰੀਦਦੇ ਆ ਸਾਰਿਆਂ ਦੀ ਜ਼ਰੂਰ ਨਿਕਲੇ।
ਕਿਉਂਕਿ ਉਮੀਦ ਹਰ ਕਿਸੇ ਦੀ ਹੁੰਦੀ ਹੈ।
ਉਮੀਦ ਹਰ ਕਿਸੇ ਦੀ ਹੁੰਦੀ ਹੈ, ਇੱਕ ਵੱਡੀ ਅਮਾਊਂਟ ਹੈ, ਡੈਫੀਨੇਟਲੀ ਬੜੀ ਖੁਸ਼ੀ ਹੁੰਦੀ ਹੈ ਕਿ ਜਦ ਕਿਸੇ ਦੇ ਕੋਈ ਸੁਪਨੇ ਸਾਕਾਰ ਹੁੰਦੇ ਆ, ਪੰਜਾਬ ਗੌਰਮੈਂਟ ਦੁਆਰਾ ਕੀਤੇ ਜਾਂਦੇ ਆ, ਅਤੇ ਇੱਕ ਅੱਛਾ ਐਫਰਟ ਹੈ।
ਤੇ ਇਹ ਵੀ ਕਹਿ ਸਕਦੇ ਵੀ ਤਕਰੀਬਨ ਜਿਵੇਂ ਇਹਨਾਂ ਨੂੰ ਦੱਸਿਆ ਵੀ ਇਹ ਦਿਹਾੜੀ ਮਜ਼ਦੂਰੀ ਡਰਾਈਵਰੀ ਕਰਦੇ ਨੇ, ਤੇ ਉਹ ਪਿਛਲੀ ਵਾਰ ਵਾਲੇ ਵੀ ਅਸੀਂ ਦੇਖਿਆ ਸੀ ਉਹ ਸਬਜ਼ੀ ਦੀ ਅ, ਅ, ਰੇਹੜੀ ਵਗੈਰਾ ਲਾਉਂਦੇ ਸੀ ਕਿਵੇਂ ਨਿਕਲੇ ਨੇ। ਹਾਲਾਂਕਿ ਜਦੋਂ ਆਮ ਜ਼ਰੂਰਤਮੰਦ ਪਰਿਵਾਰ ਦੇ ਵਿੱਚ ਲੋਟਰੀ ਨਿਕਲਦੀ ਹੈ ਤਾਂ ਲੱਗਦਾ ਡਿਪਾਰਟਮੈਂਟ ਨੂੰ ਵੀ ਇਹ ਹੁੰਦਾ ਵੀ ਹਾਂ, ਅ, ਕਿਤੇ ਨਾ ਕਿਤੇ ਰੱਬ ਨੇ ਸੁ- ਸੁਣੀ ਹੈ।
ਹਾਂ ਬਿਲਕੁਲ ਜੀ ਬਿਲਕੁਲ, ਬੜਾ ਅੱਛਾ ਹੁੰਦਾ ਇੱਕ ਕਿ ਜਿਹੜਾ ਗੌਰਮੈਂਟ ਆਪਣੀ ਵੱਲੋਂ ਇੱਕ ਐਫਰਟ ਕਰ ਰਹੀ ਹੈ ਕਿ ਬੜਾ ਟਰਾਂਸਪੇਰੈਂਟ ਵੇ ਦੇ ਨਾਲ ਇੱਕ ਜਿਹੜਾ ਜ਼ਰੂਰਤਮੰਦ ਹੈਗੇ ਆ ਲੋਕ, ਉਹਨਾਂ ਦੇ ਤੱਕ ਇਹ ਜਿਹੜੀ ਇਹਦਾ ਫਾਇਦਾ ਪਹੁੰਚਾਇਆ ਜਾ ਸਕੇ। ਅਤੇ ਜਦ ਉਹ ਇੱਦਾਂ ਲੱਗਦਾ ਹੈ ਕਿ ਹਾਂ ਪਹੁੰਚ ਰਿਹਾ, ਅਤੇ ਡੈਫੀਨੇਟਲੀ ਡਿਪਾਰਟਮੈਂਟ ਨੂੰ ਔਰ ਪੰਜਾਬ ਸਰਕਾਰ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਇੱਕ ਲੋੜਵੰਦ ਬੰਦਾ, ਜਿਹਦੀਆਂ ਕਿ ਬੜੀਆਂ ਜ਼ਰੂਰਤਾਂ ਅੱਜ ਕੱਲ੍ਹ ਹਰ ਇੱਕ ਦੀਆਂ ਲਾਈਫ ਦੇ ਵਿੱਚ ਹੁੰਦੀਆਂ, ਡੇਲੀ ਲਾਈਫ 'ਚ, ਉਹਦਾ ਇੱਕ ਪ੍ਰਾਈਜ਼ ਵੱਡਾ ਨਿਕਲ ਰਿਹਾ। ਅਤੇ ਡੈਫੀਨੇਟਲੀ ਬਾਕੀ ਇਹਨਾਂ ਦੇ ਫਿਊਚਰ ਦੇ ਲਈ ਬੈਸਟ ਵਿਸ਼ਿਜ਼ ਹੈ ਜੀ ਕਿ ਪ੍ਰਾਈਜ਼ ਜਦ ਮਿਲੇਗਾ ਅਤੇ ਆਪਣੇ ਪਰਿਵਾਰ ਨੂੰ, ਆਪਣੀ ਫੈਮਿਲੀ ਨੂੰ ਚੰਗੀ ਤਰ੍ਹਾਂ ਅੱਗੇ ਲੈ ਕੇ ਜਾਣ ਔਰ ਇਹਦਾ ਤਰੀਕੇ ਦੇ ਨਾਲ ਯੂਜ਼ ਕਰਨ, ਔਰ ਸਾਡੀਆਂ ਬੈਸਟ ਵਿਸ਼ਿਜ਼ ਹੈ। ਬਾਕੀ ਵੀ ਅਗਲੇ ਵੀ ਡਰਾਅ ਆਉਂਦੇ ਰਹਿਣਗੇ ਇਸੇ ਤਰ੍ਹਾਂ।
बिल्कुल। अ, Prithvi जी, जिस तरह आप खरीदी आपने लॉटरी तो उस दिन था कुछ में, अ, हालांकि आपकी आम जिंदगी में तो इतने पैसे शायद आप जिंदगी भर में इकट्ठे ना कर पाते।
नहीं जी,
आप कितने पैसे कितने कमा लेते हो आप दिन की दिहाड़ी अगर आपकी बात करें?
वो टाइम पास हो जी बस।
गुजारा ही चलता है।
हाँ गुजारा चलो।
तो अभी सबसे पहले सोचा कि क्या कुछ करनी है, जरूरतें पूरी?
करा जी, जरूरत पूरी करने खातर ही आया है।
अभी तो बस ये है कि यहाँ दस करोड़ मिले ਸੀ ਪਹਿਲੇ।
हाँ जी।
ਇਹਦੇ ਚ ਭਾਜੀ ਅ, ਕਿੰਨਾ ਕੁ ਟੈਕਸ ਵਗੈਰਾ ਕਿੰਨਾ ਕੱਟ ਜਾਂਦਾ, ਐਕਚੁਅਲ ਚ ਅਮਾਉਂਟ ਕਿੰਨੀ ਆਉਂਦੀ ਹੈਗੀ?
ਇਹਦੇ ਵਿੱਚ ਜੀ ਤੀਹ ਪਰਸੈਂਟ ਤੇ ਜਿਹੜਾ ਹੈਗਾ ਉਹ ਟੀ ਡੀ ਐਸ ਅਸੀਂ ਕੱਟ ਕੇ ਇਹਨਾਂ ਨੂੰ ਦੇਣਾ ਹੈਗਾ ਵਾ ਬਾਕੀ ਦੀ ਪੇਮੈਂਟ। ਬਾਕੀ ਉਸ ਤੋਂ ਬਾਅਦ ਜਦ ਇਹ ਆਪਣੀ ਰਿਟਰਨ ਫਾਈਲ ਕਰਨਗੇ ਤੇ ਉਹਦੇ ਉੱਤੇ ਬਾਕੀ ਦਾ ਜੋ ਵੀ ਇਹਨਾਂ ਦੇ ਜਿਹਨਾਂ ਕੋਲੋਂ ਰਿਟਰਨ ਫਾਈਲ ਕਰਵਾਉਣਗੇ, ਸਰਚਾਰਜ ਵਗੈਰਾ ਇਹਨਾਂ ਦੀ ਇਨਕਮ ਕਾਊਂਟ ਕਰਕੇ ਔਰ ਇਹਦੀ ਇਨਕਮ ਕਾਊਂਟ ਕਰਕੇ ਉਹ ਥੋੜ੍ਹਾ ਬਹੁਤ ਜੋ ਵੀ ਸਰਚਾਰਜ ਹੈ ਉਹ ਕੱਟਿਆ ਜਾਂਦਾ ਹੈ। ਉਹ ਤੇ ਇਹਨਾਂ ਦੀ ਰਿਟਰਨ ਦੇ ਵਿੱਚ ਹੀ ਫਾਈਲ ਕਰਨਗੇ, ਉਸੇ ਵੇਲੇ ਦਿੱਤਾ ਜਾਏਗਾ। ਬਟ ਅਸੀਂ ਤੀਹ ਪਰਸੈਂਟ ਜਿਹੜਾ ਟੀ ਡੀ ਐਸ ਦੀ ਡਿਡਕਸ਼ਨ ਹੈ ਉਹ ਕਰਕੇ ਇਹਨਾਂ ਦੇ ਖਾਤੇ ਦੇ ਵਿੱਚ ਹੀ ਜਿਹੜੀ ਹੈ ਟਰਾਂਸਫਰ ਹੋਏਗਾ।
ਟ੍ਰਾਂਸਫਰ ਹੋਊਗਾ।
ਇਹਨਾਂ ਦੇ ਖਾਤੇ ਦੇ ਵਿੱਚ ਹੀ ਇੱਕ ਬੜਾ ਸਿੰਪਲ ਜਿਹਾ ਪ੍ਰੋਸੀਜਰ ਹੈ, ਕਲੇਮ ਫਾਰਮ ਇਹਨਾਂ ਨੇ ਭਰ ਦਿੱਤਾ ਕਲੇਮ ਫਾਰਮ ਅਸੀਂ ਲੈ ਲਿਆ ਤੇ ਉਸ ਤੋਂ ਬਾਅਦ ਪ੍ਰੋਸੈਸ ਕਰਕੇ, ਜੋ ਵੀ ਸਾਡੇ ਆਫਿਸ ਦਾ ਪ੍ਰੋਸੈਸ ਹੈ, ਅਪਰੂਵਲ ਲੈ ਕੇ ਇਹਨਾਂ ਦੇ ਖਾਤੇ ਦੇ ਵਿੱਚ ਹੀ, ਬੈਂਕ ਅਕਾਊਂਟ ਦੇ ਵਿੱਚ ਹੀ ਜੋ ਇਹਨਾਂ ਨੇ ਦਿੱਤਾ, ਉਹਦੇ ਵਿੱਚ ਅਮਾਊਂਟ ਟ੍ਰਾਂਸਫਰ ਹੋ ਜਾਏਗੀ। ਇਹਨਾਂ ਨੂੰ ਆਉਣ ਦੀ ਜ਼ਰੂਰਤ ਨਹੀਂ ਹੈ। ਤੇ
ਇੱਕ ਉਹ ਵੀ ਅ, ਦੱਸ ਦਿਓ, ਕਿਉਂਕਿ ਹੁਣ ਜਦੋਂ ਜਿਵੇਂ ਇਹਨਾਂ ਨੇ ਖਰੀਦੀ ਹੈਗੀ ਮੰਨ ਲਓ ਲੋਟਰੀ, ਖੈਰ ਆ ਕੇ ਪੰਜਾਬ ਦੀ ਪਦਬੰਦੀ ਖਰੀਦਦੇ ਨੇ, ਬਾਹਰ ਜਿਹੜੇ ਲੋਕ ਖਰੀਦਦੇ ਨੇਗੇ ਉਹਨਾਂ ਵਾਸਤੇ ਸਹੀ ਰਸਤਾ ਕੀ ਰਹਿੰਦਾ, ਕਿਉਂਕਿ ਆਨਲਾਈਨ ਤਾਂ ਤੁਹਾਡੀ ਹੈ ਨਹੀਂ।
ਜੀ ਬਿਲਕੁਲ, ਇਹ ਹਮੇਸ਼ਾ ਤੁਹਾਡੇ ਚੈਨਲ ਦੇ ਥਰੂ, ਸਾਰਿਆਂ ਦੇ ਥਰੂ ਅਸੀਂ ਇਹ ਕਨਵੇ ਕਰਦੇ ਰਹੇ ਹਾਂ ਕਿ ਪੰਜਾਬ ਗੌਰਮੈਂਟ ਕਿਸੇ ਵੀ ਤਰ੍ਹਾਂ ਦੀ ਆਨਲਾਈਨ ਲੋਟਰੀ ਨਹੀਂ ਚਲਾਉਂਦੀ। ਸਭ ਤੋਂ ਪਹਿਲੇ ਕਿ ਜਿਸ ਤਰ੍ਹਾਂ ਇਹਨਾਂ ਨੇ ਕੀਤਾ ਕਿ ਆਪਣੀ ਟਿਕਟ ਖਰੀਦੀ, ਭਾਵੇਂ ਇਹ ਹਰਿਆਣੇ 'ਚ ਲੈ ਰਹੇ ਸੀਗੇ, ਇਹਨਾਂ ਨੇ ਪੰਜਾਬ ਆ ਕੇ ਆਪਣੀ ਟਿਕਟ ਖਰੀਦੀ, ਫਿਜ਼ੀਕਲੀ ਕਾਊਂਟਰ ਤੋਂ ਲੈ ਕੇ ਗਏ। ਤੇ ਤੁਹਾਡੇ ਥਰੂ ਇਹ ਅਪੀਲ ਕਰਦੇ ਹਾਂ ਕਿ ਕੋਈ ਵੀ ਜੇ ਬੰਦਾ ਬਾਹਰਲੀ ਸਟੇਟ ਤੋਂ ਟਿਕਟ ਖਰੀਦਣਾ ਚਾਹੁੰਦਾ ਹੈ, ਉਹ ਆਪਣੇ ਕਿਸੇ ਇੱਕ ਭਰੋਸੇਯੋਗ ਸੂਤਰ ਤੋਂ, ਕਿਸੇ ਆਪਣੇ ਦੋਸਤ ਰਿਸ਼ਤੇਦਾਰ ਨੂੰ ਕਹਿ ਦੇਵੇ ਕਿ ਮੇਰੀ ਟਿਕਟ ਇੱਥੋਂ ਪੰਜਾਬ, ਉਹ ਜਿਹੜੀ ਹੈ ਨਾ ਕਿ ਫੋਟੋ ਖਿੱਚ ਕੇ ਭੇਜ ਦਿੱਤੀ, ਉਹਦੇ ਤੋਂ ਬਚੋ, ਕਿਉਂਕਿ ਉਹ ਬੜੇ ਫਰਾਡ ਹੋ ਰਹੇ ਆ। ਸਾਡੇ ਵੀ ਨੋਟਿਸ 'ਚ ਕਈ ਆਉਂਦੇ ਆ, ਲੋਕੀ ਕਹਿੰਦੇ ਆ ਜੀ ਸਾਨੂੰ ਫੋਟੋ ਤੇ ਮਿਲ ਗਈ ਦੀ ਹੈ, ਸਾਨੂੰ ਕਿਸੇ ਨੇ ਫੋਨ ਕਰਕੇ ਜਾਂ ਮੇਲ ਜਾਂ WhatsApp 'ਤੇ ਕਹਿ ਦਿੱਤਾ ਜੀ ਤੁਹਾਡਾ ਇੰਨੇ ਕਰੋੜ ਦਾ ਇਨਾਮ ਨਿਕਲ ਆਇਆ, ਹੁਣ ਤੁਸੀਂ ਟੈਕਸ ਜਮ੍ਹਾਂ ਕਰਾ ਦਿਓ, ਹੁਣ ਤੁਹਾਡੇ ਇਹ ਚਾਰਜਿਸ ਦੇ ਦਿਓ। ਉਹ ਲੋਕਾਂ ਨਾਲ ਬੜਾ ਫਰਾਡ ਹੋ ਰਿਹਾ। ਪੰਜਾਬ ਗੌਰਮੈਂਟ ਇਸ ਤਰ੍ਹਾਂ ਦਾ ਕੁਝ ਨਹੀਂ ਕਰ ਰਹੀ। ਇਹਨਾਂ ਕੋਲੋਂ ਕੋਈ ਇੱਕ ਸਿੰਗਲ ਪੈਸੇ ਦੇ ਵੀ ਚਾਰਜਿਸ ਪੰਜਾਬ ਗੌਰਮੈਂਟ ਦੁਆਰਾ ਨਹੀਂ ਲਏ ਜਾਣੇ। ਸਿਰਫ ਇੱਕ ਇਹਨਾਂ ਨੇ ਕਲੇਮ ਫਾਰਮ, ਜਿੱਦਾਂ ਮੈਂ ਦੱਸਿਆ, ਭਰਿਆ ਤੇ ਦੇ ਦਿੱਤਾ। ਤੇ ਇਸ ਕਰਕੇ ਤਾਂ ਤੁਹਾਡੇ ਚੈਨਲ ਦੇ ਥਰੂ ਇਹ ਅਪੀਲ ਹੈ ਕਿ ਆਨਲਾਈਨ ਲੋਟਰੀ ਕਿਸੇ ਵੀ ਸ਼ੇਪ ਦੇ ਵਿੱਚ, ਫੋਟੋ ਦੀ ਸ਼ੇਪ 'ਚ, WhatsApp ਜਾਂ ਮੇਲ, ਉਹ ਐਕਸੈਪਟ ਨਾ ਕਰੋ। ਜਿੰਨੀ ਦੇਰ ਤੱਕ ਤੁਹਾਡੇ ਹੱਥ ਦੇ ਵਿੱਚ ਫਿਜ਼ੀਕਲ ਟਿਕਟ ਨਹੀਂ ਆਉਂਦੀ, ਉਦੋਂ ਤੱਕ ਕੋਈ ਫਾਇਦਾ ਨਹੀਂ ਹੈ। ਫਿਜ਼ੀਕਲ ਟਿਕਟ ਡਰਾਅ ਤੋਂ ਪਹਿਲੇ ਜ਼ਰੂਰ ਆਪਣੇ ਹੱਥ ਵਿੱਚ ਇੰਸ਼ੋਰ ਕਰੋ।
ਚਲੋ ਖੈਰ, ਕਿਉਂਕਿ ਅ, ਜਦੋਂ ਵੀ ਕਿਸੇ ਨੂੰ ਲੋਟਰੀ ਲੱਗਦੀ ਹੈ, ਹਾਲਾਂਕਿ ਉਹਦੇ ਵਿੱਚ ਬਾਅਦ ਦੇ ਵਿੱਚ ਇਹ ਦੱਸਣ ਦਾ ਭਾਵ ਇਹ ਹੁੰਦਾ ਕਿ ਬਹੁਤ ਸਾਰੀ ਫੇਕ ਲੋਟਰੀਜ਼ ਵੀ ਜਿਹੜੀ ਆਨਲਾਈਨ ਨੇ ਚੱਲਦੀਆਂ ਨੇ, ਤੇ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਫੋਟੋ ਭੇਜ ਦਿੰਦੇ ਹਾਂ, ਅ, ਤੁਸੀਂ ਟਿਕਟ ਹੈ ਜਿਹੜੀ ਆਨਲਾਈਨ ਲੈ ਲਓ। ਐਕਚੁਅਲ ਦੇ ਵਿੱਚ ਜੇ ਦੇਖੀਏ ਤਾਂ ਜਦੋਂ ਵੀ ਕਿਸਮਤ ਕਿਸੇ ਦੀ ਚਮਕਣੀ ਹੁੰਦੀ ਹੈ, ਜਿਵੇਂ ਕਹਿੰਦੇ ਹੁੰਦੇ ਨੇ ਕਿ ਕੋਈ ਨਾ ਕੋਈ ਰਾਹ ਬਣ ਜਾਂਦਾ। ਇਹ ਹਰਿਆਣੇ ਤੋਂ ਆਉਂਦੇ ਨੇਗੇ, ਬਾਰਡਰ ਪਾਰ ਕਰਕੇ ਟਿਕਟ ਲੈਂਦੇ ਨੇਗੇ ਤੇ ਕਿਸਮਤ ਇਹਨਾਂ ਦੀ ਚਮਕਦੀ ਹੈ। ਪਰ ਦੂਜੇ ਪਾਸੇ ਇਹ ਵੀ ਹੈ ਵੀ ਥੋੜ੍ਹਾ ਜਿਹਾ ਅਵੇਅਰ ਜ਼ਰੂਰ ਰਹਿਣ ਦੀ ਲੋੜ ਹੈ, ਕਿਉਂਕਿ ਅੱਜ ਦੇ ਸਮੇਂ 'ਚ ਜਦੋਂ ਆਨਲਾਈਨ ਫਰੋਡ ਚੱਲਦੇ ਨੇ ਉਹਨਾਂ 'ਚ ਇਹ ਵੀ ਹਿੱਸਾ ਬਣ ਚੁੱਕਿਆ ਹੈ। ਵੀਡੀਓ ਜਰਨਲਿਸਟ ਜਗਦੀਪ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।